ਇੱਕ ਬੜੀ ਵੱਡੀ ਗੱਲ ਹੁੰਦੀ ਹੈ, ਸਾਡੇ ਉੱਥੇ ਬੈਠੇ ਬੰਦੇ ਕਹਿੰਦੇ ਯਾਰ ਬਾਹਰ ਪਿਓਰ ਬੜਾ, ਖਾਣ ਪੀਣ ਬੜਾ ਚੰਗਾ, ਬੜਾ ਸ਼ੁੱਧ ਹੈ, ਪਾਣੀ ਬੜਾ ਸਾਫ਼ ਹੈ, ਰੇਹ ਸਪਰੇ ਮੁਕਤ ਹੈ। ਇਹਦੇ ਬਾਰੇ ਤਫਸੀਲ ਕਰੋ ਤੁਸੀਂ ਵੀ ਖਾਣਾ ਕਿਵੇਂ ਬਿਹਤਰ ਹੈ ਇੱਥੋਂ ਦਾ।
ਖਾਣਾ ਬਹੁਤ ਬਿਹਤਰ ਹੈ ਜੀ, ਪਰ ਅਮਰੀਕਨ ਜਿਹੜੀ ਇੱਥੋਂ ਦੀ ਸੁਸਾਇਟੀ ਹੈ ਨਾ ਜੀ, ਉਹ ਜ਼ਿਆਦਾ ਫੈਟੀ ਖਾਂਦੇ ਆ ਕਰਕੇ।
ਹਾਂਜੀ, ਉਹ ਤਾਂ ਤਲਿਆ ਤੁਲਿਆ ਹੀ ਖਾਂਦੇ ਬਾਹਲਾ।
ਤਲਿਆ ਤੁਲਿਆ ਖਾਂਦੇ ਜਾਂ।
ਪਰ ਜਿਵੇਂ ਫਰੂਟ ਦੀ ਕੁਆਲਿਟੀ ਹੈ ਜਾਂ ਫੂਡ ਦੀ ਕੁਆਲਿਟੀ ਹੈ, ਉਹ ਕਿੱਦਾਂ ਫਿਰ ਇੱਥੇ ਗਵਰਨਮੈਂਟ ਕਿੱਦਾਂ ਉਹਦੀ ਕਰਦੀ ਹੈ, ਕਹਿ ਲਓ ਕਿ ਤੁਸੀਂ ਦੇਖ ਰੇਖ ਕਿਵੇਂ ਕਰਦੀ ਹੈ, ਜੁਰਮਾਨਾ ਇੱਥੇ ਜਾਂ ਰੇਹਾਂ ਸਪਰੇਆਂ ਦਾ ਕਿਵੇਂ ਕੰਟਰੋਲ ਹੈਗਾ?
ਹਾਂਜੀ, ਬਹੁਤ ਬਹੁਤ ਕੰਟਰੋਲ ਆ ਜੀ। ਤੁਹਾਨੂੰ ਫਸਲ ਵੀ ਉਹ ਦੱਸਦੇ ਆ ਵੀ ਕਿਹੜੀ ਲਾਉਣੀ ਆ ਤੁਹਾਡਾ ਉਹਦੇ ਮੁਤਾਬਕ। ਤੁਸੀਂ ਇੰਨੇ ਏਰੀਏ 'ਚ ਕਣਕ ਲਾਉਣੀ ਆ, ਆਹ ਐਪਲ ਦੇ ਔਰਚਰਡ ਆ, ਐਪਲ ਲੱਗਣੇ ਆ ਇੱਥੇ, ਆਹ ਗ੍ਰੇਪਸ ਦੇ ਆ, ਗ੍ਰੇਪਸ ਹੀ ਲੱਗਣਗੇ।
ਹੂੰ
ਔਰ ਇੰਸਪੈਕਟਰ ਆਉਂਦਾ ਬਕਾਇਦਾ ਕਿ ਤੁਹਾਨੂੰ ਆਹ ਸਪਰੇਅ ਕਦੋਂ ਕਰਨੀ ਆ ਤੇ ਆਹ ਕਦੋਂ ਕਰਨੀ ਆ।
ਹੂੰ ਜੀ।
ਤੇ ਕੋਈ ਆਪਣੇ ਇੰਡੀਆ ਦੇ ਵਾਂਗੂ, ਪੰਜਾਬ ਵਾਂਗੂ ਕੋਈ ਵੀ ਜਾਨ ਮਾਰੂ ਸਪਰੇਅ ਨਹੀਂ ਇਹ ਕਰਨ ਦਿੰਦੇ।
ਅੱਛਾ ਜੀ।
ਬਹੁਤ ਹੀ ਲਿਮਟਿਡ ਕੁਆਲਿਟੀ ਦੇ ਵਿੱਚ ਜਿਹੜੇ ਕੀੜੇ ਮਕੌੜੇ ਮਾਰੂਗੀ।
ਹੂੰ
ਆਪਣੇ ਤੇ ਬਤਾਊਆਂ ਦੇ ਥੱਲੇ ਸੋਢੀ ਸਾਹਿਬ ਉਹ ਇਹ ਜ਼ਹਿਰ ਲਾਉਂਦੇ ਆ ਥੱਲੇ, ਸੁੰਡਾ ਕੀੜੀ ਮਾਰਨ ਨੂੰ।
ਹਾਂਜੀ ਹਾਂਜੀ, ਲਾਉਂਦੇ ਆ।
ਇਹਨਾਂ ਕੰਟਰੀਆਂ 'ਚ ਕੋਈ ਇਹੋ ਜਿਹਾ
ਆਪਣੇ ਤਾਂ ਕਣਕ ਨਾਲ ਵੀ ਮੈਗਨੀ ਨੱਪ ਕੇ ਬੀਜ ਦਿੰਦੇ।
ਨੱਪ ਕੇ ਬੀਜ ਦਿੰਦੇ ਸਰ।
ਹਾਂ।
ਇਸ ਕਰਕੇ ਜਿਹੜਾ ਸਿਸਟਮ ਆ ਨਾ ਜੀ, ਸਿਸਟਮ ਹੈਗਾ ਇੱਥੇ।